ਵੀਡੀਓ ਦੇਖ ਸੁਣ ਰਹੀਆਂ ਸਾਰੀਆਂ ਰੱਬੀ ਰੂਹਾਂ ਨੂੰ ਸਲਾਮ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ PANJTAN ਵਿੱਚ। ਅੱਜ ਅਸੀਂ ਸੈਯਦ ਮਹੀਉਦੀਨ ਅਬਦੁਲ ਕਾਦਰ ਜੀਲਾਨੀ ਗਿਆਰ੍ਹਵੀਂ ਵਾਲੀ ਸਰਕਾਰ ਦਾ ਬਹੁਤ ਹੀ ਅਜ਼ੀਜ਼, ਮਕਬੂਲ ਤੇ ਖਾਸਮ ਖਾਸ ਦਰੂਦ ਦਰੂਦ ਏ ਗੌਸੀਆ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੋਣ ਤਾਂ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਪੀਰੀ ਫਕੀਰੀ ਸੰਬੰਧੀ ਵੀਡੀਓ ਦੇਖਣ ਲਈ ਸਾਡੇ ਇਸ ਚੈਨਲ PANJTAN ਨੂੰ ਸਬਸਕ੍ਰਾਈਬ ਕਰੋ। ਪਿਆਰੇ ਦੋਸਤੋ, ਆਪਣੀ ਜ਼ਿੰਦਗੀ ਵਿੱਚ ਹਰ ਕੋਈ ਸਫਲ ਹੋਣਾ ਚਾਹੁੰਦਾ ਹੈ। ਇਸ ਵਾਸਤੇ ਉਹ ਰੱਬ ਦੇ ਘਰ ਦਾ ਦਰਵਾਜ਼ਾ ਵੀ ਖਟਖਟਾਉਂਦਾ ਹੈ ਤੇ ਆਸ ਕਰਦਾ ਹੈ ਕਿ ਉਸ ਦੀ ਦੁਆ, ਮੰਨਤ ਤੇ ਅਰਜ਼ ਸੁਣੀ ਤੇ ਕਬੂਲ ਕੀਤੀ ਜਾਵੇ। ਇਨਸਾਨ ਆਪਣੀ ਜ਼ਿੰਦਗੀ ਵਿੱਚ ਜੋ ਵੀ ਦੁਆਵਾਂ, ਕਲਮੇ ਪੜ੍ਹਦਾ ਹੈ, ਜ਼ਰੂਰੀ ਨਹੀਂ ਹੈ ਕਿ ਉਹ ਕਬੂਲ ਹੀ ਹੋਣ। ਕਈ ਵਾਰ ਉਸ ਨੂੰ ਸਮਝ ਹੀ ਨਹੀਂ ਆਉਂਦੀ ਕਿ ਗੜਬੜ ਕਿੱਥੇ ਹੈ। ਇਹ ਸਵਾਲ ਤੁਹਾਡੇ ਸਭ ਦੇ ਮਨ ਵਿੱਚ ਉੱਠਿਆ ਹੋਵੇਗਾ। ਦਰਅਸਲ ਪੀਰਾਂ ਫਕੀਰਾਂ ਦੀਆਂ ਜਿਹੜੀਆਂ ਵੀ ਜਿੰਨੀਆਂ ਵੀ ਦੁਆਵਾਂ, ਸ਼ਬਦ ਜਾਂ ਕਲਮੇ ਇਸ ਸੰਸਾਰ ਵਿੱਚ ਪੜ੍ਹੇ ਜਾਂਦੇ ਹਨ, ਜੇਕਰ ਉਹਨਾਂ ਦੇ ਸ਼ੁਰੂ ਅਤੇ ਆਖਰ ਵਿੱਚ ਕੋਈ ਵੀ ਦਰੂਦ ਨਾ ਪੜ੍ਹਿਆ ਜਾਵੇ ਤਾਂ ਉਹ ਦੁਆ ਜਾਂ Kalma ਕਲਾਮ ਬੇਅਸਰ ਹੋ ਜਾਂਦੀ ਹੈ। ਕੋਈ ਵੀ ਦੁਆ ਜਾਂ Kalma ਪੜ੍ਹਨ ਵੇਲੇ ਉਸ ਦੇ ਸ਼ੁਰੂ ਅਤੇ ਅੰਤ ਵਿੱਚ Darood sharif ਜ਼ਰੂਰ ਪੜ੍ਹਿਆ ਜਾਵੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸ਼ਾਹ ਕਾਦਰ ਸੈਯਦ ਮਹੀਉਦੀਨ ਅਬਦੁਲ ਕਾਦਰ ਜੀਲਾਨੀ ਗਿਆਰ੍ਹਵੀਂ ਵਾਲੇ ਪੀਰ ਦਾ ਖਾਸ ਦਰੂਦ ਦਰੂਦ ਏ ਗੌਸੀਆ ਪੜ੍ਹਨ ਦਾ ਤਰੀਕਾ ਅਤੇ ਇਸ ਨੂੰ ਪੜ੍ਹਨ ਦੇ ਦੀਨੀ ਤੇ ਦੁਨਿਆਵੀ ਫਾਇਦਿਆਂ ਬਾਰੇ ਦੱਸਾਂਗੇ। ਦਰੂਦ ਏ ਗੌਸੀਆ ਇਸ ਤਰ੍ਹਾਂ ਹੈ। ਅੱਲਾਹੁੰਮਾ ਸੱਲੀ ਅਲਾ ਸੈਯਦਿਨਾ ਵਾ ਮੌਲਾਨਾ ਮੁਹੰਮਦਿਨ ਮਅਦਨਿਲ ਜੂਦ ਵਲ ਕਰਮ ਵਾ ਆਲਿਹੀ ਵਾ ਬਾਰਿਕ ਵਸੱਲਮ। ਇਹ ਦਰੂਦ ਦਰੂਦ ਏ ਗੌਸੀਆ ਹੈ। ਕੋਈ ਵੀ ਦੁਆ ਹੋਵੇ, Kalma ਹੋਵੇ ਤਾਂ ਉਸ ਦੇ ਸ਼ੁਰੂ ਅਤੇ ਅਖੀਰ ਵਿੱਚ ਇਹ ਪੰਜ ਵਾਰੀ, ਸੱਤ ਵਾਰੀ, ਗਿਆਰਾਂ ਵਾਰੀ ਜਾਂ ਇਕਤਾਲੀ ਵਾਰੀ ਪੜ੍ਹਨਾ ਕਾਫੀ ਹੈ। ਦਰੂਦ ਗੌਸੀਆ ਪੜ੍ਹਨ ਦੇ ਫਾਇਦੇ। ਦਰੂਦ ਏ ਗੌਸੀਆ ਪੜ੍ਹਨ ਨਾਲ ਫਿਕਰਾਂ, ਫਾਕਿਆਂ ਤੋਂ ਨਿਜਾਤ ਮਿਲਦੀ ਹੈ, ਜਿਸ ਨੂੰ ਅੱਜ ਕੱਲ੍ਹ ਅਸੀਂ ਐਂਗਜ਼ਾਇਟੀ ਕਹਿੰਦੇ ਹਾਂ। ਇਸ Darood sharif ਪੜ੍ਹਨ ਨਾਲ ਦਿਲ ਦੀ ਬੇਚੈਨੀ ਦੂਰ ਹੁੰਦੀ ਹੈ। ਜੇ ਕੋਈ ਚਾਹੁੰਦਾ ਹੈ ਕਿ ਉਸ ਦੇ ਰਿਜ਼ਕ ਵਿੱਚ ਵਾਧਾ ਹੋਵੇ ਤਾਂ ਉਸ ਨੂੰ ਇਹ ਦਰੂਦ ਲਾਜ਼ਮੀ ਪੜ੍ਹਨਾ ਚਾਹੀਦਾ ਹੈ, ਜਿਸ ਦੇ ਨਤੀਜੇ ਵਜੋਂ ਅੱਲਾਹ ਦੀ ਬਰਕਤ ਨਾਲ ਰਿਜ਼ਕ ਰੋਟੀ ਵਿੱਚ ਆਸਾਨੀ ਹੁੰਦੀ ਹੈ। ਇਸ Darood sharif ਪੜ੍ਹਨ ਨਾਲ ਬਿਮਾਰੀਆਂ ਤੋਂ ਸੁਰੱਖਿਆ ਮਿਲਦੀ ਹੈ, ਦੁਸ਼ਮਣਾਂ ਤੋਂ ਹਿਫਾਜ਼ਤ, ਨਕਾਰਾਤਮਕ ਤਾਕਤਾਂ ਅਤੇ ਜਾਦੂ ਟੂਣੇ ਦਾ ਅਸਰ ਖਤਮ ਹੁੰਦਾ ਹੈ। ਦਰੂਦ ਏ ਗੌਸੀਆ ਪੜ੍ਹਨ ਨਾਲ ਕੀਤੇ ਹੋਏ ਗੁਨਾਹਾਂ ਤੋਂ ਮਾਫੀ ਮਿਲਦੀ ਹੈ, ਕਿਸਮਤ ਖੁੱਲ੍ਹ ਜਾਂਦੀ ਹੈ, ਹਰ ਮੁਸ਼ਕਲ ਵਿੱਚ ਅੱਲਾਹ ਦੀ ਮਦਦ ਪ੍ਰਾਪਤ ਹੁੰਦੀ ਹੈ।
ਸੋ ਇਹ ਸੀ ਦਰੂਦ ਏ ਗੌਸੀਆ ਤੇ ਇਸ ਨੂੰ ਪੜ੍ਹਨ ਦਾ ਤਰੀਕਾ ਅਤੇ ਫਾਇਦਾ। ਜੇਕਰ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ ਅਤੇ ਇਸ ਨੂੰ ਆਪਣੇ ਅਜ਼ੀਜ਼ਾਂ ਨਾਲ ਸ਼ੇਅਰ ਕਰੋ ਤੇ ਸਾਡੇ ਚੈਨਲ PANJTAN ਨੂੰ ਸਬਸਕ੍ਰਾਈਬ ਕਰੋ। ਜੇਕਰ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਜ਼ਰੂਰ ਦਿਓ, ਅਸੀਂ ਤੁਹਾਡਾ ਤੁਹਾਡੇ ਸੁਝਾਅ ਦਾ ਇੰਤਜ਼ਾਰ ਕਰਾਂਗੇ। ਵਾ ਆਖਿਰ ਦਾਵਾਨਾ ਅਨਿਲ ਹਮਦੁਲਿল্ਲਾਹਿ ਰੱਬਿਲ ਆਲਮੀਨ।